ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Shamshir Dast ਵਿੱਚ ਗੱਲ ਕਰਦੇ ਹਾਂ ਖਾਲਿਸਤਾਨ ਦੇ ਸੰਘਰਸ਼ ਦੌਰਾਨ ਖਾੜਕੂ ਵੀਰਾਂ ਵੱਲੋਂ ਕੀਤੇ ਗਏ ਇੱਕ ਐਕਸ਼ਨ ਦੇ ਸਬੰਧ ਵਿੱਚ, ਜਿਹੜਾ ਐਕਸ਼ਨ ਜਲੰਧਰ ਜ਼ਿਲ੍ਹੇ ਦੇ ਨੂਰ ਮਹਿਲ ਕਸਬਾ ਦੇ ਬਾਹਰ-ਬਾਹਰ ਪਿੰਡ ਚੂਹੇਕੀ ਦੇ ਨਜ਼ਦੀਕ ਕੀਤਾ ਗਿਆ ਸੀ। ਇਹ ਐਕਸ਼ਨ ਸੀ ਕਾਮਰੇਡ ਸਰਵਣ ਚੀਮੇ ਨੂੰ ਉਸ ਦੇ ਪੰਜ ਬਾਡੀਗਾਰਡਾਂ ਸਮੇਤ ਸੋਧਾ ਲਗਾਉਣ ਦਾ। ਇਹ ਸਰਵਣ ਚੀਮਾ ਉਹ ਵਿਅਕਤੀ ਸੀ ਜਿਹੜਾ ਹਰ ਵੇਲੇ ਸਿੱਖ ਕੌਮ ਦੀ, ਸਿੱਖ ਧਰਮ ਦੀ, ਗੁਰੂ ਸਾਹਿਬਾਨ ਦੀ, ਗੁਰਬਾਣੀ ਦੀ ਅਤੇ ਸਿੱਖ ਨੌਜਵਾਨਾਂ ਦੀ ਵਿਰੋਧਤਾ ਕਰਿਆ ਕਰਦਾ ਸੀ। ਇਹ ਕਾਮਰੇਡਾਂ ਦਾ ਉਹ ਪੁਰਜਾ ਸੀ ਜਿਹੜਾ ਪੁਰਜਾ ਲੋਕਾਂ ਨੂੰ ਗੁੰਮਰਾਹ ਕਰਕੇ ਇੱਕ ਵਾਰ ਐਮ ਐਲ ਏ ਦਾ ਜੋ ਸੁੱਖ ਆ ਉਹ ਵੀ ਮਾਣ ਚੁੱਕਾ ਸੀ। ਇਹ ਉਹ ਵਿਅਕਤੀ ਸੀ ਜਿਸ ਵਿਅਕਤੀ ਨੇ ਬਹਿਰਾਮ ਦੇ ਬੱਸ ਅੱਡੇ ਤੇ ਬੈਠੇ ਰੁੜਕਾ ਕਲਾਂ ਦੇ ਰਹਿਣ ਵਾਲੇ ਭਾਈ ਗੁਰਦੇਵ ਸਿੰਘ ਦੇਵ ਨੂੰ ਗ੍ਰਿਫਤਾਰ ਕਰਕੇ ਪੁਲਿਸ ਦੇ ਹਵਾਲੇ ਕੀਤਾ ਸੀ। ਉਹ ਭਾਈ ਗੁਰਦੇਵ ਸਿੰਘ ਜਿਹੜਾ ਸਿੱਖ ਸੰਘਰਸ਼ ਦੇ ਵਿੱਚ ਸ਼ਾਮਲ ਹੋ ਚੁੱਕਾ ਸੀ ਔਰ ਉਸ ਦਿਨ ਭਾਈ ਗੁਰਦੇਵ ਸਿੰਘ ਨੂੰ ਬਹੁਤ ਤੇਜ਼ ਬੁਖਾਰ ਚੜ੍ਹਿਆ ਹੋਇਆ ਸੀ। ਸੋ ਅਰਧ ਬੇਹੋਸ਼ੀ ਦੀ ਹਾਲਤ ਦੇ ਵਿੱਚ ਉਹ ਬੈਠਾ ਬਹਿਰਾਮ ਦੇ ਬੱਸ ਅੱਡੇ ਤੇ ਬੱਸ ਦੀ ਉਡੀਕ ਕਰ ਰਿਹਾ ਹੁੰਦਾ ਤਾਂ ਸਰਵਣ ਚੀਮਾ ਉੱਥੋਂ ਲਾਗਿਓਂ ਲੰਘਦਾ ਆਪਣੀ ਜੀਪ ਦੇ ਵਿੱਚ ਤੇ ਇਹਦਾ ਬਾਡੀਗਾਰਡ ਇੱਕ ਹੁੰਦਾ ਰੁੜਕਾ ਕਲਾਂ ਦਾ ਰਹਿਣ ਵਾਲਾ ਕੁਲਵੰਤ ਲੱਸੀ, ਜਿਹੜਾ ਲੱਸੀ ਭਾਈ ਗੁਰਦੇਵ ਸਿੰਘ ਦੇਵ ਨੂੰ ਬਚਪਨ ਤੋਂ ਹੀ ਜਾਣਦਾ ਸੀ, ਚੰਗੀ ਤਰ੍ਹਾਂ ਉਸ ਨੂੰ ਪਛਾਣਦਾ ਸੀ। ਭਾਈ ਗੁਰਦੇਵ ਸਿੰਘ ਨੂੰ ਗ੍ਰਿਫਤਾਰ ਕਰਕੇ ਬੰਗਾ ਪੁਲਿਸ ਦੇ ਹਵਾਲੇ ਕਰ ਦਿੱਤਾ ਇਹਨਾਂ ਨੇ, ਕਿਉਂਕਿ ਨਾ ਉਹਦੇ ਕੋਲ ਉਸ ਦਿਨ ਹਥਿਆਰ ਸੀ ਕੋਈ ਤੇ ਸਰੀਰਕ ਤੌਰ ਤੇ ਇੰਨਾ ਨਿਢਾਲ ਹੋ ਚੁੱਕਾ ਸੀ ਕਿ ਉਹ ਲਗਭਗ ਅਰਧ ਬੇਹੋਸ਼ੀ ਦੀ ਹਾਲਤ ਦੇ ਵਿੱਚ ਸੀ। ਔਰ ਪੁਲਿਸ ਨੇ ਬਾਅਦ ਦੇ ਵਿੱਚ ਭਾਈ ਗੁਰਦੇਵ ਸਿੰਘ ਨੂੰ ਅਤੇ ਭਾਈ ਜਸਵਿੰਦਰ ਸਿੰਘ ਮਾਨ ਪਿੰਡ ਢੰਡਵਾੜ, ਜਿਹੜਾ ਕਿ ਦੋ ਭੈਣਾਂ ਦਾ ਇਕਲੌਤਾ ਭਰਾ ਸੀ, ਬਹੁਤ ਹੀ ਗਰੀਬ ਘਰ ਦਾ ਨੌਜਵਾਨ ਸੀ ਔਰ ਆਪਣੇ ਪਰਿਵਾਰ ਦੇ ਗੁਜ਼ਾਰੇ ਵਾਸਤੇ ਉਹ ਨੌਕਰੀ ਕਰਦਾ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ। ਉਸ ਭਾਈ ਜਸਵਿੰਦਰ ਸਿੰਘ ਮਾਨ ਨੂੰ ਅਤੇ ਭਾਈ ਗੁਰਦੇਵ ਸਿੰਘ ਦੇਵ ਨੂੰ ਦੋਨਾਂ ਨੂੰ ਹੀ ਸ਼ਹੀਦ ਕਰ ਦਿੱਤਾ ਸੀ। ਉਹਨਾਂ ਦੀ ਸ਼ਹਾਦਤ ਦਾ ਦੋਸ਼ੀ ਸੀ ਸਰਵਣ ਚੀਮਾ ਔਰ ਆਪਣੇ ਇਲਾਕੇ ਦੇ ਵਿੱਚ ਸਿੱਖ ਨੌਜਵਾਨਾਂ ਦੀਆਂ ਮੁਖਬਰੀਆਂ ਕਰਨ ਦਾ ਦੋਸ਼ੀ ਸੀ ਸਰਵਣ ਚੀਮਾ। ਔਰ ਇਸ ਸਰਵਣ ਚੀਮੇ ਨੂੰ ਸੋਧਣ ਦੀ ਕਈ ਵਾਰ ਖਾਲਿਸਤਾਨ ਕਮਾਂਡੋ ਫੋਰਸ ਦੇ ਸਿੰਘਾਂ ਵੱਲੋਂ ਸਕੀਮ ਬਣਾਈ ਗਈ, ਪਰ ਕਈ ਵਾਰ ਸਕੀਮ ਉਹ ਅਖੀਰ ਤੇ ਜਾ ਕੇ ਅਮਲ ਵਿੱਚ ਨਾ ਲਿਆਂਦੀ ਗਈ। ਤਾਂ ਜਦੋਂ ਸਿੱਖ ਸਟੂਡੈਂਟਸ ਫੈਡਰੇਸ਼ਨ ਦਾ ਪ੍ਰਧਾਨ ਸਤਿਕਾਰਯੋਗ ਭਾਈ ਗੁਰਜੀਤ ਸਿੰਘ ਪਿੰਡ ਹਰੀਹਰ ਚੌਕ ਜਲੰਧਰ ਜ਼ਿਲ੍ਹੇ ਦੇ ਵਿੱਚ ਖਾਲਿਸਤਾਨ ਕਮਾਂਡੋ ਫੋਰਸ ਦੇ ਲੈਫਟੀਨੈਂਟ ਜਨਰਲ ਭਾਈ ਗੁਰਦੀਪ ਸਿੰਘ ਦੀਪਾ ਨੂੰ ਜਾ ਕੇ ਮਿਲਦਾ। ਤਾਂ ਸਕੀਮ ਪਹਿਲੀ ਇਹੀ ਬਣਦੀ ਆ ਕਿ ਸਰਵਣ ਚੀਮੇ ਨੂੰ ਉਸ ਦੇ ਕੀਤੇ ਹੋਏ ਪਾਪਾਂ ਦੀ ਸਜ਼ਾ ਦਿੱਤੀ ਜਾਵੇ। ਆਪਾਂ ਕਈ ਕਹਾਣੀਆਂ ਫਿਲਮਾਂ ਦੇ ਵਿੱਚ ਵੇਖਦੇ ਹਾਂ ਔਰ ਉਹਨਾਂ ਕਹਾਣੀਆਂ ਨੂੰ ਜਦੋਂ ਦੁਨੀਆ ਦੇ ਸਾਹਮਣੇ ਅਮਲੀ ਰੂਪ ਦੇ ਵਿੱਚ ਪੇਸ਼ ਕੀਤਾ ਜਾਂਦਾ ਤਾਂ ਉਹ ਗੱਲ ਬੜੀ ਹੀ ਅਚੰਭੇ ਵਾਲੀ ਨਜ਼ਰ ਆਉਂਦੀ ਆ, ਕਿਉਂਕਿ ਫਿਲਮ ਵੇਖਦਾ ਕੋਈ ਵੀ ਬੰਦਾ ਇਹ ਕਹਿ ਦਿੰਦਾ ਕਿ ਇਹ ਤਾਂ ਨਕਲੀ ਆ, ਇੱਦਾਂ ਹੋ ਨਹੀਂ ਸਕਦਾ, ਪਰ ਸਿੰਘਾਂ ਨੇ ਅਜਿਹਾ ਕਰਕੇ ਦਿਖਾਇਆ। ਭਾਈ ਗੁਰਦੀਪ ਸਿੰਘ ਦੀਪਾ ਨੇ ਭਾਈ ਗੁਰਜੀਤ ਸਿੰਘ ਜੀ ਨੂੰ ਇਹ ਆਖਿਆ ਕਿ ਮੈਂ ਇੱਕ ਅੰਗਰੇਜ਼ੀ ਦੀ ਫਿਲਮ ਦੇਖੀ ਆ ਥੋੜ੍ਹੇ ਮਹੀਨੇ ਪਹਿਲਾਂ, ਉਹਦੇ ਵਿੱਚ ਐਕਸ਼ਨ ਇਹੋ ਜਿਹਾ ਆਇਆ ਸੀਗਾ ਕਿ ਜਿਹੜਾ ਮੈਨੂੰ ਬੜਾ ਪਸੰਦ ਆਇਆ। ਮੈਂ ਚਾਹੁੰਦਾ ਕਿ ਉਸੇ ਹੀ ਤਰਜ਼ 'ਤੇ ਸਰਵਣ ਚੀਮੇ ਨੂੰ ਸੋਧਿਆ ਜਾਵੇ। ਸੋ ਭਾਈ ਗੁਰਜੀਤ ਸਿੰਘ ਨੇ ਪੁੱਛਿਆ ਕਿ ਦੱਸ ਕਿਹੜਾ ਐਕਸ਼ਨ ਸੀ, ਕਿੱਦਾਂ ਕਿੱਦਾਂ ਦਾ ਐਕਸ਼ਨ ਸੀ ਉਹ ਜਿਹੜਾ ਤੈਨੂੰ ਪਸੰਦ ਆਇਆ। ਜਦੋਂ ਭਾਈ ਗੁਰਦੀਪ ਸਿੰਘ ਨੇ ਦੱਸਿਆ ਤਾਂ ਭਾਈ ਗੁਰਜੀਤ ਸਿੰਘ ਕਹਿਣ ਲੱਗੇ, ਠੀਕ ਆ, ਇਸੇ ਤਰ੍ਹਾਂ ਹੀ ਹੋਵੇਗਾ। ਸੋ ਭਾਈ ਗੁਰਜੀਤ ਸਿੰਘ ਨੇ ਉਸ ਸਕੀਮ ਨੂੰ ਥੋੜ੍ਹਾ ਹੋਰ ਵਿਸਥਾਰ ਦੇ ਦਿੱਤਾ। ਇੱਕ ਕਾਮਰੇਡ ਦੇ ਕੋਲੋਂ ਸਰਵਣ ਚੀਮੇ ਨੂੰ ਟੈਲੀਫੋਨ ਕਰਵਾਇਆ ਗਿਆ ਕਿ ਆਪਾਂ ਥਾਣੇ ਚੱਲਣਾ ਜਲੰਧਰ ਸਦਰ, ਇਸ ਕਰਕੇ ਤੂੰ ਜਲਦੀ ਆ, ਮੈਨੂੰ ਬਹੁਤ ਜ਼ਰੂਰੀ ਕੰਮ ਆ। ਬੜਾ ਭਰੋਸੇਯੋਗ ਉਸ ਦਾ ਸਾਥੀ ਸੀ ਉਹ ਕਾਮਰੇਡ, ਜਿਹਦੇ ਰਾਹੀਂ ਟੈਲੀਫੋਨ ਕਰਵਾਇਆ ਗਿਆ। ਸਰਵਣ ਚੀਮਾ ਕਿਉਂਕਿ ਉਸ ਨੂੰ ਘਰ ਦੇ ਵਿੱਚ ਸੋਧਣਾ ਕਾਫੀ ਮੁਸ਼ਕਲ ਸੀ, ਕਿਉਂਕਿ ਉਸਨੇ ਆਪਣੀ ਸੁਰੱਖਿਆ ਵਾਸਤੇ ਉੱਥੇ ਸੀ ਆਰ ਪੀ ਦੇ ਜਵਾਨ ਵੀ ਤਾਇਨਾਤ ਕੀਤੇ ਹੋਏ ਹੁੰਦੇ ਸੀ। ਸੋ ਸਰਵਣ ਚੀਮੇ ਨੂੰ ਸੱਦਿਆ ਗਿਆ। ਜਦੋਂ ਉਹ ਘਰੋਂ ਤੁਰਿਆ, ਨੂਰ ਮਹਿਲ ਦੇ ਲਾਗੇ ਪਹੁੰਚਿਆ ਤਾਂ ਇੱਕ ਗੱਡੀ ਸਿੰਘਾਂ ਨੇ ਉਹਦੇ ਮੂਹਰੇ ਲਗਾ ਲਈ ਤੇ ਜਦੋਂ ਉਸ ਦੀ ਗੱਡੀ ਅਗਾਂਹ ਚਲੇਗੀ ਤੇ ਇੱਕ ਗੱਡੀ ਉਹਦੇ ਪਿੱਛੇ ਲਗਾ ਲਈ। ਸੋ ਦੋ ਗੱਡੀਆਂ ਦੇ ਵਿਚਕਾਰ ਸਰਵਣ ਚੀਮਾ ਜਾ ਰਿਹਾ ਹੁੰਦਾ ਆਪਣੇ ਸਾਥੀ ਨੂੰ ਮਿਲਣ ਵਾਸਤੇ, ਜਿਸ ਨੂੰ ਉਸਨੇ ਸਮਰਾਵਾਂ ਦੇ ਲਾਗਿਓਂ ਸ਼ਾਇਦ ਉਸਨੇ ਉਸ ਨੂੰ ਚੱਕਣਾ ਸੀਗਾ, ਆਪਣੀ ਗੱਡੀ ਵਿੱਚ ਬਿਠਾ ਕੇ ਅੱਗੇ ਲਿਜਾਣਾ ਸੀ ਸਦਰ ਥਾਣੇ ਜਲੰਧਰ। ਸੋ ਜਦੋਂ ਤਿੰਨੇ ਗੱਡੀਆਂ ਚੂਹੇ ਕੀ ਲਾਗੇ ਪਹੁੰਚਦੀਆਂ ਤਾਂ ਭਾਈ ਗੁਰਜੀਤ ਸਿੰਘ ਅਤੇ ਭਾਈ ਗੁਰਦੀਪ ਸਿੰਘ ਦੀਪਾ ਸੋਚਦੇ ਹਨ ਕਿ ਹੁਣ ਵਕਤ ਜ਼ਿਆਦਾ ਜ਼ਾਇਆ ਨਹੀਂ ਕਰਨਾ ਚਾਹੀਦਾ। ਸੋ ਮੂਹਰਲੀ ਗੱਡੀ ਵਾਲੇ ਪਹਿਲਾਂ ਹੀ ਉਲੀਕੀ ਹੋਈ ਸਕੀਮ ਮੁਤਾਬਕ ਇੱਕਦਮ ਬ੍ਰੇਕਾਂ ਮਾਰ ਦਿੰਦੇ ਹਨ। ਬ੍ਰੇਕਾਂ ਮਾਰਦੇ ਹਨ ਤੇ ਨਾਲ ਹੀ ਸਰਵਣ ਚੀਮੇ ਦੀ ਗੱਡੀ ਦਾ ਡਰਾਈਵਰ ਉਹ ਵੀ ਬ੍ਰੇਕਾਂ ਮਾਰ ਦਿੰਦਾ। ਉਹ ਬ੍ਰੇਕਾਂ ਮਾਰਦਾ ਤੇ ਨਾਲ ਹੀ ਪਿਛਲੀ ਗੱਡੀ ਵਾਲੀ, ਜਿਹਦੇ ਵਿੱਚ ਸ਼ਹੀਦ ਭਾਈ ਗੁਰਜੀਤ ਸਿੰਘ ਜੀ ਸ਼ਹੀਦ ਭਾਈ ਗੁਰਦੀਪ ਸਿੰਘ ਦੀਪਾ ਅਤੇ ਇਹਨਾਂ ਦੇ ਸਾਥੀ ਬੈਠੇ ਹੁੰਦੇ ਹਨ, ਉਹ ਸਰਵਣ ਚੀਮੇ ਦੀ ਗੱਡੀ ਤੇ ਫਾਇਰਿੰਗ ਸ਼ੁਰੂ ਕਰ ਦਿੰਦੇ ਹਨ ਤੇ ਸਰਵਣ ਚੀਮਾ ਜੀਪ ਦੀ ਜੋ ਪਿਛਲੀ ਸੀਟ ਹੁੰਦੀ ਆ, ਉਹਦੇ ਹੇਠਾਂ ਜਾ ਵੜਦਾ। ਪੰਜ ਬਾਡੀਗਾਰਡ ਇਸ ਦੇ ਸੋਧ ਦਿੱਤੇ ਜਾਂਦੇ ਹਨ। ਸਰਵਣ ਚੀਮਾ ਜੋ ਕਿ ਜ਼ਖਮੀ ਹੋਇਆ ਹੁੰਦਾ ਹਨ, ਜ਼ਖਮੀ ਹੋਏ ਸਰਵਣ ਚੀਮੇ ਨੂੰ ਪਿਛਲੀ ਸੀਟ ਚੋਂ ਕੱਢ ਕੇ ਬਾਹਰ ਸੁੱਟਿਆ ਜਾਂਦਾ ਸੜਕ ਤੇ, ਤੇ ਭਾਈ ਗੁਰਦੀਪ ਸਿੰਘ ਦੀਪਾ ਇਸ ਦੀ ਛਾਤੀ ਤੇ ਆਪਣਾ ਪੈਰ ਰੱਖ ਕੇ ਆਖਦਾ ਕਿ ਬੋਲ, ਦੱਸ ਹੁਣ ਭਾਈ ਗੁਰਦੇਵ ਸਿੰਘ ਦੇਵ ਨੂੰ ਕਿੱਦਾਂ ਸ਼ਹੀਦ ਕਰਾਇਆ ਸੀ, ਦੱਸ ਕਿਹੜੇ ਕਿਹੜੇ ਤੂੰ ਰੁੜਕੇ ਪਿੰਡ ਦੇ ਕਾਮਰੇਡਾਂ ਨੇ ਦੇ ਦੁਆਰਾ ਸਿੱਖ ਨੌਜਵਾਨਾਂ ਦੀਆਂ ਮੁਖਬਰੀਆਂ ਕੀਤੀਆਂ, ਉਹਨਾਂ ਨੂੰ ਸ਼ਹੀਦ ਕਰਵਾਇਆ, ਪੁਲਿਸ ਕੋਲੋਂ ਕਟਵਾਇਆ ਰੁੜਕਾ ਕਲਾਂ ਦੇ ਨੌਜਵਾਨਾਂ ਨੂੰ ਅਤੇ ਇਲਾਕੇ ਦੇ ਨੌਜਵਾਨਾਂ ਨੂੰ। ਤਾਂ ਸਰਵਣ ਚੀਮਾ ਜੋ ਕਿ ਜ਼ਖਮੀ ਹੋ ਚੁੱਕਾ ਹੁੰਦਾ, ਹੱਥ ਜੋੜਦਾ ਦੀਪੇ ਦੇ ਮੂਹਰੇ ਕਿ ਆਖਰੀ ਵਾਰ ਮੈਨੂੰ ਮੌਕਾ ਦੇ ਦੇ, ਇੱਕ ਵਾਰ ਬਖਸ਼ ਦੇ। ਪਰ ਭਾਈ ਗੁਰਦੀਪ ਸਿੰਘ ਦੀਪਾ ਉਸੇ ਵੇਲੇ ਹੀ ਆਪਣੀ ਏ ਕੇ ਸੰਤਾਲੀ ਦਾ ਬਰਸਟ ਮਾਰਦਾ ਔਰ ਬਰਸਟ ਦੇ ਨਾਲ ਸਰਵਣ ਚੀਮਾ ਖਤਮ ਹੋ ਜਾਂਦਾ। ਔਰ ਜੋ ਸੜਕ ਹੁੰਦੀ ਆ, ਸੜਕ ਵੀ ਬਹੁਤ ਜ਼ਿਆਦਾ ਪੱਟ ਹੋ ਜਾਂਦੀ ਆ, ਬੜਾ ਟੋਆ ਪੈ ਜਾਂਦਾ ਜਦੋਂ ਬਰਸਟ ਵੱਜਦਾ ਸੜਕ ਦੇ ਵਿੱਚ। ਸੋ ਇਹਦੇ ਤੋਂ ਬਾਅਦ ਭਾਈ ਗੁਰਦੀਪ ਸਿੰਘ ਦੀਪਾ ਆਪਣੇ ਸਾਥੀਆਂ ਦੇ ਨਾਲ ਉੱਥੋਂ ਸੁਰੱਖਿਅਤ ਜਗ੍ਹਾ ਤੇ ਪਹੁੰਚ ਜਾਂਦਾ। ਭਾਈ ਗੁਰਦੀਪ ਸਿੰਘ ਦੀਪਾ, ਸ਼ਹੀਦ ਭਾਈ ਗੁਰਜੀਤ ਸਿੰਘ ਪ੍ਰਧਾਨ ਸਿੱਖ ਸਟੂਡੈਂਟਸ ਫੈਡਰੇਸ਼ਨ ਅਤੇ ਇਹਨਾਂ ਦੇ ਸਾਰੇ ਹੀ ਸਾਥੀ। ਸੋ ਇਹ ਸੀ ਉਹ ਐਕਸ਼ਨ ਜਿਹੜਾ ਸਰਵਣ ਚੀਮੇ ਨੂੰ ਸੋਧਣ ਦਾ ਕੀਤਾ ਗਿਆ ਔਰ ਜਿਸ ਐਕਸ਼ਨ ਨੂੰ ਅਮਲ ਵਿੱਚ ਲਿਆਂਦਾ ਗਿਆ, ਇੱਕ ਇੰਗਲਿਸ਼ ਦੀ ਫਿਲਮ ਵੇਖ ਕੇ ਉਸ ਦਾ ਇੱਕ ਸੀਨ ਸੀ ਉਹਦੇ ਵਿੱਚ, ਉਸ ਸੀਨ ਨੂੰ ਦੁਨੀਆ ਦੇ ਸਾਹਮਣੇ ਅਮਲੀ ਰੂਪ ਦੇ ਵਿੱਚ ਪੇਸ਼ ਕੀਤਾ ਗਿਆ। ਸ਼ਹੀਦ ਭਾਈ ਗੁਰਜੀਤ ਸਿੰਘ ਪ੍ਰਧਾਨ ਸਿੱਖ ਸਟੂਡੈਂਟ ਫੈਡਰੇਸ਼ਨ ਅਤੇ ਸ਼ਹੀਦ ਭਾਈ ਗੁਰਦੀਪ ਸਿੰਘ ਦੀਪਾ ਹੀਰਾ lieutenant general Khalistan commando force ਅਤੇ ਇਹਨਾਂ ਦੇ ਸਾਥੀਆਂ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।